ਅਸੀਂ ਹਰ ਰੋਜ਼ ਜ਼ਿੰਦਗੀ ਦੀ ਦੌੜ ਵਿੱਚ ਦੌੜਦੇ ਹਾਂ, ਉਹ ਭਾਵੇਂ ਪੈਸਾ ਕਮਾਉਣ ਲਈ ਹੋਵੇ, ਨਾਮ ਬਣਾਉਣ ਲਈ ਹੋਵੇ ਜਾਂ ਦੁਨੀਆ ਨੂੰ ਖੁਸ਼ ਕਰਨ ਲਈ ਹੋਵੇ। ਪਰ ਕਦੇ ਰੁਕ ਕੇ ਆਪਣੇ ਆਪ ਨੂੰ ਪੁੱਛਿਆ ਵੀ ਅਸਲ ਵਿੱਚ ਜ਼ਿੰਦਗੀ ਦੀ ਕੀਮਤ ਕੀ ਆ? ਕੀ ਇਹ ਸਿਰਫ ਖਾਣ ਪੀਣ, ਕੱਪੜੇ, ਪੈਸਾ ਜਾਂ ਜ਼ਿੰਦਗੀ ਨੂੰ ਸੌਖਾ ਕਰਨ ਲਈ ਆ, ਜਾਂ ਫਿਰ ਕੁਝ ਹੋਰ ਵੱਡਾ ਜਾਂ ਕੁਝ ਹੋਰ ਗਹਿਰਾ ਕਰਨਾ ਆ ਜੋ ਸਾਨੂੰ ਅੰਦਰੋਂ ਅਮੀਰ ਬਣਾ ਸਕਦਾ ਹੈ? ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜ਼ਿੰਦਗੀ ਦੀ ਅਸਲੀ ਕੀਮਤ ਕਿਵੇਂ ਸਮਝੀਦੀ ਆ ਅਤੇ ਇਹ ਕਿਉਂ ਜ਼ਰੂਰੀ ਆ ਜੋ ਸਾਨੂੰ ਅਸਲ ਵਿੱਚ ਖੁਸ਼ੀ ਦੇਵੇ। ਸਭ ਤੋਂ ਪਹਿਲਾਂ ਇਹ ਗੱਲ ਜ਼ਰੂਰੀ ਆ ਸਮਝਣੀ ਕਿ ਜ਼ਿੰਦਗੀ ਇੱਕ ਤੋਹਫਾ। ਹਰ ਸਵੇਰ ਜਦੋਂ ਅੱਖ ਖੁੱਲ੍ਹਦੀ ਆ, ਉਹ ਸਾਡੀ ਨਵੀਂ ਸ਼ੁਰੂਆਤ ਹੁੰਦੀ ਆ। ਪਰ ਅਸੀਂ ਕੀ ਸੋਚਦੇ ਆ? ਬਜਾਏ ਵਾਹਿਗੁਰੂ ਦਾ ਧੰਨਵਾਦ ਕਰਨ ਦੇ ਅਸੀਂ ਸ਼ਿਕਾਇਤਾਂ ਕਰਦੇ ਹਾਂ। ਕਈ ਵਾਰੀ ਸੋਚਦੇ ਹਾਂ, ਕਾਸ਼ ਮੇਰੇ ਕੋਲ ਵੱਡਾ ਘਰ ਹੁੰਦਾ, ਵਧੀਆ ਗੱਡੀ ਹੁੰਦੀ ਜਾਂ ਜ਼ਿਆਦਾ ਪੈਸਾ ਹੁੰਦਾ। ਪਰ ਕਦੇ ਉਹਨਾਂ ਲੋਕਾਂ ਨੂੰ ਵੇਖਿਆ ਜੋ ਹਸਪਤਾਲ ਦੇ ਬਿਸਤਰ ਤੇ ਸਾਹ ਲੈਣ ਲਈ ਵੀ ਤਰਸਦੇ ਨੇ? ਕਦੇ ਸੋਚਿਆ ਕਿ ਅੱਖਾਂ ਦੇ ਬਿਨਾਂ ਜ਼ਿੰਦਗੀ ਕਿਵੇਂ ਹੋਵੇਗੀ? ਜਦੋਂ ਤੁਰਨ ਫਿਰਨ ਦੀ ਤਾਕਤ ਖਤਮ ਹੋ ਜਾਵੇਗੀ ਤਾਂ ਵੱਡੀ ਗੱਡੀ ਦਾ ਕੀ ਕਰਾਂਗੇ? ਅਸਲ ਕੀਮਤ ਹੈ ਸਮਾਂ, ਸਿਹਤ ਤੇ ਰਿਸ਼ਤੇ। ਇਹੀ ਸਾਡੀ ਜ਼ਿੰਦਗੀ ਦਾ ਖਜ਼ਾਨਾ ਨੇ। ਪੈਸਾ ਜ਼ਰੂਰੀ ਹੈ, ਪਰ ਸਭ ਕੁਝ ਨਹੀਂ। ਕੋਈ ਕਹਿੰਦਾ ਪੈਸੇ ਦੇ ਬਿਨਾਂ ਜ਼ਿੰਦਗੀ ਨਹੀਂ ਚੱਲਦੀ। ਠੀਕ ਆ ਗੱਲ, ਪਰ ਸਿਰਫ ਪੈਸੇ ਦੇ ਲਈ ਜਿਊਣਾ ਇਹ ਜ਼ਿੰਦਗੀ ਦੀ ਬੇਇੱਜ਼ਤੀ ਆ। ਇੱਕ ਅਮੀਰ ਆਦਮੀ ਸੀ, ਉਹਦੇ ਕੋਲੇ ਕੋਠੀਆਂ, ਗੱਡੀਆਂ, ਨੌਕਰ ਚਾਕਰ, ਮਤਲਬ ਵੀ ਸਭ ਕੁਝ ਸੀ। ਪਰ ਉਸ ਦੇ ਬੱਚੇ ਉਸ ਨੂੰ ਪਿਆਰ ਨਹੀਂ ਕਰਦੇ ਸਨ। ਉਸ ਦੀ ਪਤਨੀ ਉਸ ਤੋਂ ਦੂਰ ਰਹਿੰਦੀ ਸੀ। ਉਹ ਇਕੱਲਾ ਰਹਿੰਦਾ ਸੀ, ਬਿਮਾਰ ਵੀ ਸੀ ਤੇ ਕੋਈ ਦੋਸਤ ਵੀ ਨਹੀਂ ਸੀ। ਹੁਣ ਤੁਸੀਂ ਸੋਚੋ ਵੀ ਕੀ ਇਹ ਜ਼ਿੰਦਗੀ ਖੁਸ਼ਹਾਲ ਜ਼ਿੰਦਗੀ ਆ? ਨਹੀਂ, ਕਿਉਂਕਿ ਪੈਸਾ ਸਿਰਫ ਜ਼ਿੰਦਗੀ ਨੂੰ ਸੌਖੀ ਕਰ ਸਕਦਾ, ਪਰ ਪਿਆਰ, ਇੱਜ਼ਤ ਅਤੇ ਖੁਸ਼ੀ ਨਹੀਂ ਦੇ ਸਕਦਾ। ਜ਼ਿੰਦਗੀ ਦੀ ਅਸਲੀ ਕੀਮਤ ਪੈਸੇ ਦੇ ਨਾਲ ਨਹੀਂ, ਪਿਆਰ ਤੇ ਰਿਸ਼ਤਿਆਂ ਦੇ ਨਾਲ ਤੋਲੀਦੀ ਆ। ਜ਼ਿੰਦਗੀ ਦਾ ਸਭ ਤੋਂ ਵੱਡਾ ਧਨ ਆ ਉਹ ਸਮਾਂ ਹੈ। ਪਰ ਅਸੀਂ ਕੀ ਕਰਦੇ ਹਾਂ? ਘੰਟਿਆਂ ਬੱਧੀ ਸੋਸ਼ਲ ਮੀਡੀਆ ਤੇ ਖਰਚ ਕਰ ਦਿੰਦੇ ਹਾਂ, ਬੇਮਤਲਬ ਦੀਆਂ ਗੱਲਾਂ ਦੇ ਵਿੱਚ ਦਿਨ ਲੰਘਾ ਦਿੰਦੇ ਹਾਂ। ਪਰ ਇੱਕ ਦਿਨ ਅਸੀਂ ਸਮਝਦੇ ਹਾਂ ਕਿ ਸਮਾਂ ਚਲਾ ਗਿਆ ਤੇ ਹੱਥ ਕੁਝ ਵੀ ਨਹੀਂ ਆਇਆ। ਇੱਕ ਵਿਦਿਆਰਥੀ ਸੀ ਜੋ ਪੜ੍ਹਾਈ ਨੂੰ ਹੌਲੇ ਦੇ ਵਿੱਚ ਲੈਂਦਾ ਰਿਹਾ, ਦੋਸਤਾਂ ਦੇ ਨਾਲ ਸਮਾਂ ਗੁਜ਼ਾਰਦਾ ਰਿਹਾ। ਪ੍ਰੀਖਿਆ ਆਈ, ਉਹਨੂੰ ਅਹਿਸਾਸ ਹੋਇਆ ਕਿ ਸਮਾਂ ਤਾਂ ਗੁਆ ਦਿੱਤਾ, ਕਿਉਂਕਿ ਸਮਾਂ ਇੱਕ ਵਾਰੀ ਹੱਥੋਂ ਨਿਕਲ ਜਾਵੇ ਤਾਂ ਮੁੜਦਾ ਨਹੀਂ। ਇਸ ਲਈ ਜ਼ਿੰਦਗੀ ਦੀ ਅਸਲੀ ਕੀਮਤ ਸਮੇਂ ਦੀ ਕਦਰ ਕਰਨਾ ਹੁੰਦੀ ਆ। ਜ਼ਿੰਦਗੀ ਸਿਰਫ ਆਪਣੇ ਲਈ ਹੀ ਨਹੀਂ, ਮਾਂ ਪਿਓ, ਭੈਣ ਭਰਾ, ਦੋਸਤ, ਬੱਚੇ, ਇਹੀ ਸਾਡੀ ਜ਼ਿੰਦਗੀ ਦੀ ਅਸਲੀ ਖੂਬਸੂਰਤੀ ਨੇ। ਪਰ ਅੱਜ ਕੱਲ੍ਹ ਲੋਕ ਪੈਸੇ ਦੇ ਪਿੱਛੇ ਦੌੜ ਰਹੇ ਨੇ।
ਬੱਚੇ ਮਾਪਿਆਂ ਨਾਲ ਗੱਲ ਕਰਨ ਲਈ ਵੀ ਸਮਾਂ ਨਹੀਂ ਕੱਢਦੇ। ਦੋਸਤ ਸਿਰਫ ਲਾਭ ਦੇ ਲਈ ਹੀ ਬਣਾਏ ਜਾਂਦੇ ਨੇ, ਪਰ ਜਦੋਂ ਕੋਈ ਆਪਣਾ ਸਾਥ ਛੱਡ ਦਿੰਦਾ ਹੈ, ਅਸੀਂ ਅਹਿਸਾਸ ਕਰਦੇ ਹਾਂ ਕਿ ਉਹੀ ਸਾਡਾ ਅਸਲ ਧਨ ਸੀ। ਜ਼ਿੰਦਗੀ ਦੀ ਅਸਲ ਕੀਮਤ ਉਹ ਲੋਕ ਹਨ ਜੋ ਸਾਨੂੰ ਬਿਨਾਂ ਸ਼ਰਤ ਦੇ ਪਿਆਰ ਕਰਦੇ ਨੇ। ਜ਼ਿੰਦਗੀ ਦੀ ਅਸਲ ਖੁਸ਼ੀ ਮਨ ਦੀ ਸ਼ਾਂਤੀ ਵੀ ਆ। ਕਈ ਲੋਕ ਅਮੀਰ ਹਨ ਪਰ ਸੌਂ ਨਹੀਂ ਸਕਦੇ। ਕਈ ਲੋਕ ਗਰੀਬ ਹਨ ਪਰ ਚੈਨ ਨਾਲ ਸੌਂਦੇ ਨੇ। ਮਨ ਦੀ ਸ਼ਾਂਤੀ ਉਹੀ ਪਾਉਂਦਾ ਹੈ ਜਿਹੜਾ ਸੱਚਾਈ ਨਾਲ ਜਿਉਂਦਾ, ਦੂਜਿਆਂ ਦੀ ਮਦਦ ਕਰਦਾ ਤੇ ਆਪਣੇ ਮਨ ਨੂੰ ਗਲਤੀਆਂ ਤੋਂ ਬਚਾਉਂਦਾ ਹੈ। ਜਦੋਂ ਅਸੀਂ ਬੱਚੇ ਸੀ, ਇੱਕ ਛੋਟਾ ਖਿਡੌਣਾ ਵੀ ਸਾਨੂੰ ਖੁਸ਼ੀ ਦਿੰਦਾ ਸੀ, ਪਰ ਵੱਡੇ ਹੋ ਕੇ ਕਿਉਂ ਖੁਸ਼ ਨਹੀਂ ਰਹਿੰਦੇ? ਕਿਉਂਕਿ ਅਸੀਂ ਛੋਟੀਆਂ ਚੀਜ਼ਾਂ ਦੀ ਕੀਮਤ ਭੁੱਲਣ ਲੱਗ ਪਏ ਹਾਂ। ਸਵੇਰ ਦੀ ਰੌਸ਼ਨੀ, ਬਾਰਿਸ਼ ਦੀ ਬੂੰਦ, ਪਰਿਵਾਰ ਦੇ ਨਾਲ ਬੈਠ ਕੇ ਖਾਣਾ ਖਾਣਾ, ਇਹੀ ਹਨ ਅਸਲ ਖੁਸ਼ੀਆਂ। ਜ਼ਿੰਦਗੀ ਦੀ ਕੀਮਤ ਛੋਟੀਆਂ ਖੁਸ਼ੀਆਂ ਨੂੰ ਸਮਝਣ ਵਿੱਚ ਆ। ਕਈ ਲੋਕ ਕਹਿੰਦੇ ਨੇ, ਮੈਂ ਫੇਲ ਹੋ ਗਿਆ, ਮੇਰੀ ਜ਼ਿੰਦਗੀ ਖਤਮ ਆ। ਪਰ ਅਸਲ ਵਿੱਚ ਫੇਲ ਹੋਣਾ ਜ਼ਿੰਦਗੀ ਦੀ ਸਭ ਤੋਂ ਵੱਡੀ ਸਿੱਖਿਆ ਹੁੰਦੀ ਆ। ਥਾਮਸ ਐਡੀਸਨ ਹਜ਼ਾਰ ਵਾਰੀ ਫੇਲ ਹੋਇਆ ਪਰ ਬਲਬ ਬਣਾ ਲਿਆ। ਉਹਨੇ ਕਿਹਾ, ਮੈਂ ਫੇਲ ਨਹੀਂ ਹੋਇਆ, ਮੈਂ ਹਜ਼ਾਰ ਤਰੀਕੇ ਸਿੱਖੇ ਨੇ ਜਿਹੜੇ ਕੰਮ ਨਹੀਂ ਕਰਦੇ ਬਲਬ ਬਣਾਉਣ ਦੇ ਵਿੱਚ। ਜ਼ਿੰਦਗੀ ਦੀ ਕੀਮਤ ਅਸਫਲਤਾਵਾਂ ਵਿੱਚੋਂ ਸਿੱਖਣ ਵਿੱਚ ਆ, ਨਾ ਕਿ ਹਾਰ ਮੰਨਣ ਦੇ ਵਿੱਚ। ਹਰ ਇੱਕ ਇਨਸਾਨ ਦਾ ਕੋਈ ਨਾ ਕੋਈ ਮਕਸਦ ਹੁੰਦਾ। ਕਈ ਲੋਕਾਂ ਦੀ ਸੇਵਾ ਕਰਦੇ ਨੇ, ਕੋਈ ਗਿਆਨ ਵੰਡਦਾ, ਕੋਈ ਕਲਾ ਨਾਲ ਦੁਨੀਆ ਨੂੰ ਸੁੰਦਰ ਬਣਾਉਂਦਾ ਹੈ। ਪਰ ਜਿਹੜਾ ਬਿਨਾਂ ਮਕਸਦ ਦੇ ਜਿਉਂਦਾ, ਉਹ ਸਿਰਫ ਸਮਾਂ ਗੁਜ਼ਾਰਦਾ ਹੈ। ਜ਼ਿੰਦਗੀ ਦੀ ਕੀਮਤ ਆਪਣਾ ਅਸਲੀ ਮਕਸਦ ਲੱਭਣ ਵਿੱਚ ਆ, ਉਸ ਵੱਲ ਮਿਹਨਤ ਕਰਨ ਦੇ ਵਿੱਚ ਆ। ਹੁਣ ਗੱਲ ਕਰਦੇ ਹਾਂ ਵੀ ਅਸੀਂ ਜ਼ਿੰਦਗੀ ਦੀ ਕੀਮਤ ਨੂੰ ਕਿਵੇਂ ਸਮਝੀਏ। ਹਰ ਸਵੇਰ ਧੰਨਵਾਦ ਕਰੋ ਰੱਬ ਦਾ, ਮਾਪਿਆਂ ਦਾ ਤੇ ਜ਼ਿੰਦਗੀ ਦਾ। ਨੰਬਰ ਦੋ, ਸਮੇਂ ਦੀ ਕਦਰ ਕਰੋ, ਫਾਲਤੂ ਗੱਲਾਂ ਤੋਂ ਬਚੋ। ਨੰਬਰ ਤਿੰਨ, ਸਿਹਤ ਦਾ ਧਿਆਨ ਰੱਖੋ, ਕਿਉਂਕਿ ਬਿਨਾਂ ਸਿਹਤ ਦੇ ਕੁਝ ਵੀ ਨਹੀਂ ਆ। ਨੰਬਰ ਚਾਰ, ਰਿਸ਼ਤਿਆਂ ਲਈ ਸਮਾਂ ਕੱਢੋ, ਪਿਆਰ ਹੀ ਅਸਲੀ ਧਨ ਆ। ਨੰਬਰ ਪੰਜ, ਮਨ ਨੂੰ ਸ਼ਾਂਤੀ ਰੱਖੋ ਤੇ ਬੁਰਾਈਆਂ ਤੋਂ ਬਚਾ ਕੇ ਰੱਖੋ। ਨੰਬਰ ਸੱਤ, ਛੋਟੀਆਂ ਚੀਜ਼ਾਂ ਵਿੱਚੋਂ ਖੁਸ਼ੀ ਲੱਭੋ, ਉਹੀ ਤੁਹਾਡੀ ਅਸਲ ਦੌਲਤ ਨੇ। ਇਸ ਤੋਂ ਇਲਾਵਾ ਹੋਰ ਲੋਕਾਂ ਦੀ ਮਦਦ ਕਰੋ, ਨੇਕੀ ਹੀ ਜ਼ਿੰਦਗੀ ਦੀ ਰੌਸ਼ਨੀ ਆ। ਜ਼ਿੰਦਗੀ ਇੱਕ ਅਨਮੋਲ ਤੋਹਫਾ, ਇਹਦੀ ਕੀਮਤ ਪੈਸੇ ਦੇ ਨਾਲ ਨਹੀਂ, ਸਮੇਂ, ਰਿਸ਼ਤੇ ਅਤੇ ਪਿਆਰ, ਸਿਹਤ ਤੇ ਮਨ ਦੀ ਸ਼ਾਂਤੀ ਨਾਲ ਤੋਲੀਦੀ ਆ। ਯਾਦ ਰੱਖਿਓ, ਅਸੀਂ ਕਿੰਨਾ ਕਮਾਇਆ ਹੈ ਇਹ ਜ਼ਿੰਦਗੀ ਦੀ ਕੀਮਤ ਨਹੀਂ, ਅਸੀਂ ਕਿੰਨਾ ਜਿਊਏ ਆ, ਕਿੰਨਾ ਪਿਆਰ ਦਿੱਤਾ ਤੇ ਕਿੰਨਾ ਹੋਰਾਂ ਲਈ ਕੀਤਾ, ਇਹੀ ਜ਼ਿੰਦਗੀ ਦੀ ਕੀਮਤ ਆ। ਜੇ ਇਹ ਵੀਡੀਓ ਪਸੰਦ ਆਈ ਆ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵਿੱਚ ਲਿਖੋ ਤੁਹਾਡੇ ਲਈ ਜ਼ਿੰਦਗੀ ਦੀ ਅਸਲੀ ਕੀਮਤ ਕੀ ਹੈ। ਧੰਨਵਾਦ।